ਜੀਭ ਜੱਗੰ ਹਜ਼ਾਰਾਂ ਹਜ਼ਾਰਾਂ ਐਸੇ ਜੀਵ ਕਬੁੱਧ ਵਾਲੇ ਚੱਬ ਦਿੱਤੇ, ਖਾ ਗਏ ਕਬੁੱਧ ਫੈਲਾਉਣ ਵਾਲੇ, ਕਬੁੱਧ ਫੈਲਾਉਣ ਵਾਲੇ ਜੀਭ ਖਾ ਗਈ ਤੇਰੀ ਜਾੜ ਐਸੀ ਹੈ। ਨਮੋ ਦਾੜ ਦਾੜੰ, ਤੇਰੀ ਉਸ ਦਾੜ ਨੂੰ ਨਮਸਕਾਰ ਹੈ। ਚਬਾਵਾ ਇੱਥੇ ਚਬਾਵਾ ਚੱਬੂਗਾ ਨਾਲ ਜਾੜ ਨਾਲ ਚੱਬੂਗਾ, ਚੱਬੂਗਾ ਨਾਲ ਜਾੜ ਨਾਲ।
ਕੁਬੁੱਧ ਚਬਾਵੈ ਸੋ ਕਿਤ ਠਾਏ।
ਐਸ ਦਾੜ ਨੂੰ ਨਮਸਕਾਰ ਕੀਤੀ ਹੈ ਦਸਮ ਪਾਤਸ਼ਾਹ ਨੇ। ਸਾਰਾ Dasam Granth ਸਾਬਤ ਕਰ ਦੇਣਾ ਵੀ ਆਹ Guru Granth Sahib 'ਚ ਹੈ, ਐਸ ਪੰਕਤੀ ਤੇ ਆ ਗਿਆ ਨਮੋ ਦਾੜ ਦਾੜੰ, ਉਸ ਦਾੜ ਨੂੰ ਮੇਰੀ ਨਮਸਕਾਰ ਹੈ ਤੇਰੀ ਨੂੰ। ਸੁਸੋਭੰ ਅਪਾਰੰ, ਜਿਹੜੀ ਬੜੀ ਸੁਹਾਣੀ ਹੈ, ਸੁੰਦਰ ਹੈ। ਆ ਨਹੀਂ ਜਿਹੜੀ ਇਹਨਾਂ ਨੇ ਦਿਖਾਈ ਹੈ ਬਾਹਰ ਜਾੜ, ਇਹ ਸੋਭਦੀ ਨਹੀਂ ਤਾਂ ਬੁਰੀ ਲੱਗਦੀ ਹੈ, ਇਹ ਤਾਂ ਕਰੂਪ ਬਣਾਉਂਦੀ ਹੈ। ਉਹ ਸਰੂਪ ਹੈ ਤੇਰਾ, ਨਿਰਾਕਾਰੀ ਗੱਲ ਹੈ, ਨਿਰਾਕਾਰੀ ਦਾੜ ਹੈ। ਸੁਸੋਭੰ ਅਪਾਰੰ ਜਿਨ੍ਹਾਂ ਚਰਬਿਅੰ ਜੀਵ ਜੱਗਿਅੰ ਹਜ਼ਾਰੰ, ਜੀਵ ਚੱਬਿਆ ਜਾਤ ਸਰੀਰ ਨਹੀਂ ਚੱਬਿਆ, ਚੱਬ ਕੇ ਜਿਹੜੀ ਆਤਮਾ ਨਾ ਉਹਦਾ ਰਸ ਬਾਹਰ ਕੱਢ ਦਿੱਤਾ। ਉਹ ਜਿਵੇਂ ਉਹਨੂੰ ਕਹਿਣਾ ਹੋਏ ਹਲਾਲ ਲੱਗੇ ਹੱਕ ਜਾਏ, ਉੱਤੇ ਗਿਆਨ ਖੜਗ ਨਾਲ ਚੱਬ ਕਹਿ ਦਿੱਤਾ, ਇਹ ਤੇ ਜਾੜ ਨਾਲ ਚੱਬ ਕੇ ਕੱਢ ਦਿੱਤਾ। ਜਿਵੇਂ ਚੀਰਾ ਦੇ ਕੇ ਘੁੱਟ ਕੇ ਕੱਢ ਦਿੰਦੇ ਨਾ ਅਸੀਂ, ਰਾਤ ਠੀਕ ਹੋ ਜਾਂਦਾ। ਜਾੜਾਂ 'ਚ ਲੈ ਕੇ ਜਿਹੜਾ ਦੂਏ ਰਸਤੇ ਬਾਹਰ ਕੱਢ ਦਿੱਤੇ। ਜਿਹਨੇ ਚਰਬਿਅਮ ਜੀਵ ਜੱਗਿਅਮ, ਜੀਵ ਚੱਬਿਆ, ਹਾਂ ਚੇਤਨ ਚੱਬਿਆ। ਜਿਹੜੇ ਆਏ ਸੀ ਨਾ ਮੂਹਰੇ ਆਉਂਦੇ ਚਰਚਾ ਕਰਨ, ਚੱਬ ਕੇ ਰੱਖ ਦਿੰਦੇ, ਸਾਰਾ ਭਰਮ ਦੂਰ ਕੱਢ ਦਿੰਦੇ ਵਿੱਚੋਂ। ਹਾਂ ਸੋ ਕਿਤ ਠਾਏ,
ਕਿਉ ਤਤ ਨ ਬੂਝੈ ਚੋਟਾਂ ਖਾਏ।
ਕਿਉਂ ਤੱਤ ਨਹੀਂ ਬੁੱਝਦਾ ਹੈ? ਤੱਤ ਕਿਉਂ ਨਹੀਂ ਬੁੱਝ ਰਹੇ ਇਹ ਸੰਸਾਰ? ਇੱਥੇ ਆ ਕੇ ਜੋਗੀ ਖੜੇ ਨੇ ਵੀ ਜੇ ਗੱਲ ਇਹ ਤੁਹਾਡੀ ਇਹ ਹੈ, ਇਹ ਲੋਕ ਕੀ ਕਰਦੇ ਨੇ, ਕਿਉਂ ਨਹੀਂ ਬੁੱਝ ਰਹੇ ਇਸ ਗੱਲ ਨੂੰ, ਕਿਉਂ ਨਹੀਂ ਸਮਝ ਰਹੇ? ਵੀ ਤੁਸੀਂ ਤਾਂ ਸਮਝ ਲਓ, ਸਾਹਮਣੇ ਆ ਸਭ ਕੁਝ ਸਾਡੇ, ਫਿਰ ਵੀ ਅਸੀਂ ਵਿਚਾਰ ਨਹੀਂ ਕਰ ਰਹੇ। ਇਹਦਾ ਮਤਲਬ ਜੋਗੀ ਤੇ ਅਸਰ ਹੋ ਗਿਆ ਗੱਲ ਦਾ। ਫਿਰ ਇਹਦਾ ਮਤਲਬ ਤਾਂ ਵੀ ਸਾਰਾ ਸੰਸਾਰ ਉਲਟੇ ਪਾਸੇ ਜਾ ਰਿਹਾ। ਇੱਥੇ ਇੱਕ ਬਜ਼ੁਰਗ ਹੁੰਦਾ ਸੀ ਪਹਿਲਾਂ ਪਹਿਲਾਂ, ਲੈ ਉਹ ਤਾਂ ਜਿਵੇਂ ਬੋਲੀ ਜਾਂਦੇ ਨੇ ਸਾਰੀ ਦੁਨੀਆ ਪਾਗਲ ਹੈ। ਜਦ ਉਹਨੂੰ ਸਮਝ ਆਈ ਫਿਰ ਕਹਿੰਦੇ ਭਾਈ ਕਹਿੰਦਾ ਸਾਰੀ ਦੁਨੀਆ ਪਾਗਲ ਹੈ, ਠੀਕ ਹੈ ਗੱਲ। ਪਰ ਜੋਗੀ ਨੂੰ ਪਤਾ ਲੱਗਿਆ ਤਾਂ ਕਹਿ ਰਿਹਾ, ਜਦ ਸਮਝ ਆਈ ਫੇਰ ਕਹਿ ਰਿਹਾ ਵੀ ਇਹ ਕੀ ਹੋ ਗਿਆ, ਦੁਨੀਆ ਕਿਉਂ ਨਹੀਂ ਬੁੱਝ ਰਹੀ ਇਸ ਗੱਲ ਨੂੰ? ਗੱਲ ਤਾਂ ਤੁਹਾਡੇ ਵਾਲੀ ਠੀਕ ਹੈ। ਕਿਉਂ ਤੱਤ ਨਾ ਬੁੱਝੈ ਚੋਟਾਂ ਖਾਏ। ਕਿਉਂ ਚੋਟਾਂ ਖਾਂਦੇ ਨੇ? ਜਿੰਨਾ ਚਿਰ ਤੱਤ ਬੁੱਝਦੇ ਨਹੀਂ ਚੋਟ ਪਊਗੀ ਪਊਗੀ।
ਜਮ ਦਰ ਬਾਂਧੇ ਕੋਇ ਨ ਰਾਖੈ।
ਜਮ ਦਰ ਬਾਧੇ ਕੋਈ ਨਾ ਰਾਖੈ, ਜਮ ਦੇ ਦਰ ਤੇ ਬੱਕਰਾ ਬੰਨਿਆ ਹੋਇਆ ਹੈ ਕਸਾਈ ਦੇ ਕਿੱਲੇ ਨਾਲ, ਕੋਈ ਨਹੀਂ ਛੁਡਾ ਸਕਦਾ।
ਬਿਨ ਸ਼ਬਦੈ ਨਾਹੀ ਪਤ ਸਾਖੈ।
ਆਦ ਇਹਦੇ ਦੋ ਅਰਥ ਨੇ। ਬਿਨ ਸ਼ਬਦ ਨਾਹੀ ਪਤੀ ਸਾਖੈ, ਪਤ ਤੱਤੇ ਨੂੰ ਸਿਹਾਰੀ ਹੈ, ਪਤੀ ਤੱਤੇ ਨੂੰ ਸਿਹਾਰੀ ਪਤੀ ਲਫ਼ਜ਼ ਬਣਦਾ ਹੈ, ਸਾਖੈ। ਬਿਨਾਂ ਸ਼ਬਦ ਤੇ ਪਤੀ ਸਾਖਸ਼ਾਤ ਨਹੀਂ ਹੁੰਦਾ, ਪਤੀ ਦਾ ਦਰਸ਼ਨ ਨਹੀਂ ਹੁੰਦਾ। ਪਤੀ ਦਾ ਸਾਖਸ਼ਾਤ ਹੋਣਾ ਐ ਜਿਵੇਂ ਸੰਸਾਰ ਦੇ ਵਿੱਚ ਜਲ ਬਿਨ ਸਾਖ ਕੁਮਲਾਵਤੀ ਲਿਖਿਆ ਨਾ, ਜਲ ਨਹੀਂ ਜਾ ਰਿਹਾ ਆਪਣੇ ਮੂਲ ਨਾਲ ਟੁੱਟ ਕੇ ਸਾਖ ਨੂੰ ਕੁਮਲਾ ਗਈ। ਜਲ ਜਲ ਦੇ ਨਾਲ ਜਦ ਸਾਖ ਦਾ ਕਨੈਕਸ਼ਨ ਹੋ ਗਿਆ ਮੂਲ ਦੇ ਨਾਲ, ਕੀ ਨਿਸ਼ਾਨੀ ਹੋਊ? ਪਹਿਲਾਂ ਰਸ ਜਾਊਗਾ, ਸਾਖ ਹਰੀ ਹੋ ਕੇ ਪੱਤੀ ਨਵੀਂ ਫੁੱਟੂਗੀ, ਨਵੀਂ ਪੱਤੀ ਫੁੱਟੂਗੀ, ਫਿਰ ਪਤਾ ਲੱਗੂਗਾ ਸਾਖਸ਼ਾਤ ਹੈ, ਇਹ ਜੜ ਨਾਲ ਜੁੜ ਗਿਆ। ਜੁੜੇ ਦੀ ਨਿਸ਼ਾਨੀ ਹੈ। ਐਵੇਂ ਪਤੀ ਦੇ ਸਾਖਸ਼ਾਤ ਦੀ ਨਿਸ਼ਾਨੀ ਕੀ ਹੋਊਗੀ? ਨਵੀਂ ਗੱਲ ਕਹੂਗਾ, ਨਵੀਂ ਦੁਨੀਆ ਨੂੰ ਨਵੀਂ ਉਹ ਕਹੂਗਾ, ਇਹ ਤਾਂ ਗੱਲ ਹੀ ਨਹੀਂ ਸੁਣੀ ਅਸੀਂ ਕਿਤੇ, ਨਵੀਂ ਹੈ। ਜਿਵੇਂ ਸ਼ਾਖ ਤੇ ਪੱਤੀ ਨਵੀਂ ਫੁੱਟਦੀ ਹੈ। ਹੁਣ ਸਾਡਾ ਗਿਆਨ ਸਟਿਲ ਕਿਉਂ ਖੜਾ, ਕਿਉਂ ਇੱਕੋ ਥਾਂ ਉਹੀ ਗੱਲ ਕਿਉਂ ਕਹੀ ਜਾਂਦੇ ਨੇ ਬਾਰ-ਬਾਰ? ਜਲ ਬਿਨ ਸਾਖ ਕੁਮਲਾਈ ਹੋਈ ਹੈ, ਨਵਾਂ ਪੱਤਾ ਫੁੱਟਦਾ ਹੀ ਨਹੀਂ, ਅੱਗੇ ਚੱਲਦੀ ਹੋਈ ਨਹੀਂ। ਮੂਲ ਨਾਲ ਜਾਂ ਜੁੜ ਜੂਗਾ, ਨਵੇਂ ਪੱਤੇ ਫੁੱਟਣਗੇ, ਨਵੇਂ ਫੁੱਲ ਆਉਣਗੇ ਤਾਂ ਫਲ ਲੱਗੂਗਾ। ਗੱਲ ਸਾਰੀ ਉਹ ਨਵੇਂ ਸਿਰੇ ਤੇ ਸਟਾਰਟ ਹੋਊ, ਇਹ ਸਾਰੀ ਉਹ ਨਵੇਂ ਸਿਰੇ ਤੇ ਸਟਾਰਟ ਗੱਲ। ਜਿਹੜੀ ਆ ਪੱਤ ਸੱਖ ਹੈ, ਸ਼ਾਖ ਨੂੰ ਪੱਤੀ ਫੁੱਟੂਗੀ, ਸੰਸਾਰੀ ਸੱਚ ਹੈ, ਇਹ ਸੰਸਾਰੀ ਸੱਚ ਹੈ। ਪਤੀ ਸਾਖਸ਼ਾਤ ਹੋਊਗਾ, ਇਹ ਨਿਰਾਕਾਰੀ ਸੱਚ ਹੈ। ਉਹ ਤਾਂ ਉਸੇ ਨੂੰ ਜਿਹਨੂੰ ਸਾਖਸ਼ਾਤ ਹੋਊ ਉਸੇ ਨੂੰ ਦਿਖੂ, ਦੂਏ ਨੂੰ ਤਾਂ ਦਿਖਣਾ ਨਹੀਂ। ਦੂਏ ਨੂੰ ਕਿਵੇਂ ਦਿਖੂਗਾ? ਦੂਏ ਨੂੰ ਐ ਦਿਖੂਗਾ ਜਿਵੇਂ ਪੱਤੀ ਸ਼ਾਖ ਨੂੰ ਫੁੱਟਦੀ ਹੈ ਨਵੀਂ, ਆਪਾਂ ਮੰਨ ਲੈਨੇ ਵੀ ਹਾਂ ਟਾਹਣੀ ਗਾਂਹ ਚੱਲ ਪਈ, ਇਹਨੂੰ ਰਸ ਆਉਣ ਲੱਗ ਗਿਆ, ਉਹ ਗੱਲ ਨਵੀਂ ਤੋਂ ਪਤਾ ਲੱਗੂਗਾ। ਸੰਸਾਰ ਨੂੰ ਪਤਾ ਦਿਖੂਗਾ, ਪ੍ਰਮਾਣ ਦਿੱਤਾ। ਜਿਵੇਂ ਅਸੀਂ ਸਮਝ ਲੈਂਦੇ ਹਾਂ ਵੀ ਇਹ ਟਾਹਣੀ ਹੁਣ ਚੱਲ ਪਈ, ਕਲਮ ਲਾ ਦਿੰਦੇ ਹਾਂ ਘੜ ਕੇ ਇੱਕ ਦੂਏ ਨੂੰ, ਜਾਂ ਜਿਹੜੀ ਕਲਮ ਲਾਈ ਹੈ ਉਹਦੇ ਤੇ ਪੱਤਾ ਨਵਾਂ ਫੁੱਟਣ ਲੱਗਦਾ ਨਾ, ਫਿਰ ਪਤਾ ਲੱਗਦਾ ਵੀ ਜਿਹੜੇ ਨਵੇਂ ਨਾਲ ਕਨੈਕਸ਼ਨ ਕੀਤਾ ਸੀ ਪੇੜ ਨਾਲ, ਉਹ ਜੋ ਰਸ ਇਹਦੇ ਚ ਆ ਕੇ ਚੱਲ ਪਿਆ। ਓਨਾ ਚਿਰ ਪੱਤਾ ਨਹੀਂ ਫੁੱਟਦਾ ਜਿੰਨਾ ਚਿਰ ਉਹਨੂੰ ਰਸ ਨਹੀਂ ਮਿਲਦਾ।
ਜਾਂ ਉੱਥੋਂ ਰਸ ਚੱਲ ਪੈਂਦਾ ਨਾ, ਪਹਿਲਾਂ ਤਾਂ ਇੰਨਾ ਅੱਗੇ ਰਸ ਚੱਲਦਾ ਕਿ ਉਹ ਕੁਮਲਾਉਂਦਾ ਨਹੀਂ। ਜਿੰਨਾ ਕੁਮਲਾ ਗਿਆ ਓਨਾ ਕੁਮਲਾ ਗਿਆ, ਉਹ ਤੋਂ ਜ਼ਿਆਦਾ ਨਹੀਂ ਕੁਮਲਾਉਂਦਾ। ਪਨੀਰੀ ਪੱਟ ਕੇ ਇੱਧਰੋਂ ਇੱਧਰ ਲਾ ਦਿੰਦੇ ਹਾਂ। ਜਦ ਨਵਾਂ ਪੱਤਾ ਫੁੱਟਦਾ ਫਿਰ ਆਪਾਂ ਕਹਿੰਦੇ ਵੀ ਜੜ ਫੜ ਲਈ ਇਹਨੇ, ਜੜ ਫੜ ਲਈ, ਨਵੀਂ ਚੱਲ ਪਈ ਪਨੀਰੀ। ਪਹਿਲੇ ਕੁਮਲਾਏ ਹੋਏ ਤੇ ਥੱਲੇ ਡਿੱਗ ਕੇ ਪੈ ਡਿੱਗ ਜਾਣ, ਪਹਿਲਾਂ ਕੋ ਗਿਆ ਨੇ ਪੈ ਡਿੱਗ ਜਾਣ। ਗੱਲ ਨਵਾਂ ਪੱਤਾ ਜਿਹੜਾ ਚੱਲਣਾ ਉਹਨਾਂ ਨਾਲ ਬਣਨੀ ਹੈ, ਪਹਿਲੇ ਪੱਤੇ ਦੀ ਕੋਈ ਗੱਲ ਨਹੀਂ।
ਕਿਉ ਕਰ ਬੂਝੈ ਪਾਵੈ ਪਾਰ।
ਕਿਉਂ ਕਰ ਬੁੱਝੇ ਪਾਵੇ ਪਾਰ, ਬੁੱਝੇ ਕਿਵੇਂ? ਇਹ ਸਾਰੀ ਇਹਦਾ ਬੁਝਾਰਤ ਹੈ, ਗੱਲ ਸਾਰੀ ਬੁੱਝਣ ਵਾਲੀ ਹੈ। ਪਾਵੇ ਪਾਰ, ਗੱਲ ਨੂੰ ਬੁੱਝ ਲੈਣਾ ਹੀ ਪਾਰ ਪਾਉਣਾ।
Nanak ਮਨਮੁਖ
ਜਿਹਨੇ ਬੁੱਝ ਲਈ ਉਹ ਪਾਰ ਹੈ, ਜਿਹਨੇ ਨਹੀਂ ਬੁੱਝੀ ਉਹ ਵਿਚਾਰਾ ਵਿੱਚ ਉਲਝਿਆ ਹੋਇਆ ਉਹਨਾਂ 'ਚ।
Nanak ਮਨਮੁਖੀ ਨਾ ਬੂਝੈ ਗਵਾਰ।
ਮਨਮੁਖੀ ਹੈ ਜਿਹੜਾ ਉਹ ਗਵਾਰ ਹੈ, ਉਹ ਨਹੀਂ ਬੁੱਝ ਰਿਹਾ। ਗੱਲ ਗੁਰਮੁਖਾਂ ਦੀ ਹੈ, ਭਾਸ਼ਾ ਗੁਰਮੁਖਾਂ ਦੀ ਹੈ, ਅਰਥਾਉਣ ਵਾਲੇ ਮਨਮੁਖ ਨੇ। ਮਨਮੁਖ ਦਾ ਵੱਡਾ ਇਹ ਹੁੰਦਾ ਹੈ ਜੇ ਪੜ੍ਹ ਵੀ ਲਵੇ, ਸਮਝ ਵੀ ਲਵੇ ਤਾਂ ਮੰਨਦਾ ਨਹੀਂ ਹੁੰਦਾ। ਜਿੰਨਾ ਚਿਰ ਮੰਨਦਾ ਨਹੀਂ ਹੈ ਓਨਾ ਚਿਰ ਬੁੱਝ ਨਹੀਂ ਸਕਦਾ। ਮੰਨਣੀ ਉਹ ਹੈ ਗੱਲ ਜਿਹੜੀ ਅਸੀਂ ਸਮਝ ਲਈ। ਦੇਖੋ, ਮੰਨਣੀ ਓਨੀ ਹੈ ਜਿੰਨੀ ਸਾਨੂੰ ਸਮਝ ਆ ਗਈ, ਬੁੱਝਣੀ ਉਹ ਹੈ ਜਿਹੜੀ ਸਮਝ ਨਹੀਂ ਆਈ। ਬੁੱਝਣੀ ਤਾਂ ਉਹੀ ਹੈ ਜਿਹੜੀ ਸਮਝ ਨਹੀਂ ਆਈ। ਜਿੰਨੀ ਬਾਣੀ ਸਮਝ ਆਈ ਹੈ ਜਿਹਦੇ ਓਨੀ ਉਹਨੇ ਮੰਨਣੀ ਹੈ। ਜੇ ਓਨੀ ਮੰਨ ਲੂਗਾ ਤਾਂ ਬੁੱਝਣ ਵਾਲੇ ਪਾਸੇ ਤੁਰ ਪਊਗਾ, ਜੇ ਉਹਨੇ ਮੰਨੀ ਨਹੀਂ ਤਾਂ ਬੁੱਝਣ ਵਾਲੇ ਪਾਸੇ ਤੁਰ ਨਹੀਂ। ਇਸ ਕਰਕੇ ਜੇ ਬੁੱਝਣ ਵਾਲੇ ਪਾਸੇ ਕਿਉਂ ਤੁਰੂ? ਮਨਮੁਖ ਹੈ, ਉਹ ਮੰਨਦਾ ਨਹੀਂ ਬਾਣੀ, ਸੱਚ ਕਰਕੇ ਮੰਨਦਾ ਹੀ ਨਹੀਂ।